ਜਿਹੜਾ ਇਹ ਪ੍ਰੋਜੈਕਟ ਹੈ ਸਰਕਾਰ ਦਾ, ਇਹ ਜਿਹੜਾ ਸਰਕਾਰ ਦਾ ਵਿਭਾਗ ਹੈ, ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਹੈ, ਉਹਦੇ ਵੱਲੋਂ ਕੱਲ੍ਹ ਅਖਬਾਰਾਂ ਦੇ ਵਿੱਚ ਵੀ, ਸਾਰੇ ਪੇਪਰਾਂ 'ਚ ਬਕਾਇਦਾ ਉਹਨਾਂ ਨੇ ਆਹ ਨੋਟੀਫਿਕੇਸ਼ਨ ਟਾਈਪ ਜਾਰੀ ਕਰਤਾ ਇਸ਼ਤਿਹਾਰ। ਇਸ ਇਸ਼ਤਿਹਾਰ ਮੁਤਾਬਕ ਇਕੱਲਾ ਲੁਧਿਆਣਾ, ਪਹਿਲਾਂ ਤਾਂ ਇਹ ਸੀਗਾ ਨਾ ਵੀ ਜਿਹੜਾ ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਗਲਾਡਾ ਦੇ ਅਧੀਨ 24,000 ਏਕੜ ਜ਼ਮੀਨ ਅਕਵਾਇਰ ਕਰਕੇ ਉੱਥੇ ਅਰਬਨ ਅਸਟੇਟ ਹੈ ਜਿਹੜੀਆਂ, ਜਾਂ ਕਹਿ ਲਓ ਵੀ ਸ਼ਹਿਰੀ ਕਲੋਨੀਆਂ ਵਿਕਸਿਤ ਕੀਤੀਆਂ ਜਾਣਗੀਆਂ ਗਲਾਡਾ ਵੱਲੋਂ, ਗ੍ਰੇਟ ਲੁਧਿਆਣਾ ਵਿਕਾਸ ਅਥਾਰਟੀ ਵੱਲੋਂ, ਗਲਾਡਾ ਕਹਿ ਦਿੰਦੇ ਇਹਨੂੰ। ਪਰ ਜਿਹੜਾ ਇਸ਼ਤਿਹਾਰ ਆਇਆ, ਇਹ ਸਾਫ਼ ਕਰਦਾ ਵੀ ਇਕੱਲਾ ਇਹ ਲੁਧਿਆਣਾ ਨਹੀਂ, ਇਹ ਸਾਰੇ ਪੰਜਾਬ ਹੀ ਇਹਨਾਂ ਨੇ ਇਸ ਘੇਰੇ 'ਚ ਲੈ ਲਿਆ। ਇਹ ਲੁਧਿਆਣੇ ਦੇ ਐ ਸਮਝ ਲਾ ਵੀ ਅੰਡਰ ਹੈ ਜਿਹੜਾ ਲੁਧਿਆਣਾ ਵਿਕਾਸ ਅਥਾਰਟੀ, ਜਿਹਨੂੰ ਗਲਾਡਾ ਕਹਿੰਦੇ ਆ, ਉਹਦੇ ਅੰਡਰ ਚਾਰ ਜ਼ਿਲ੍ਹੇ ਨੇ, ਫਿਰੋਜ਼ਪੁਰ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਨਵਾਂ ਸ਼ਹਿਰ ਆ ਜਾਂਦਾ, ਜਿਹਦਾ ਸਾਰਾ ਰਕਬਾ ਉਹ ਸਾਰਾ ਇਹ ਉੱਥੇ ਇਹਦੇ ਅਧੀਨ ਹੋਣਗੇ। ਇਹ ਤੋਂ ਬਿਨਾਂ ਜਿਹੜਾ ਦੁਆਬੇ ਦੇ ਵਿੱਚ ਹੈ ਜਲੰਧਰ ਵਿਕਾਸ ਅਥਾਰਟੀ ਹੈ ਜਿਹੜੀ, ਜਿਹਨੂੰ ਗ੍ਰੇਟ ਜਲੰਧਰ ਵਿਕਾਸ ਅਥਾਰਟੀ, ਗਜਾਡਾ ਕਹਿ ਦਿੰਦੇ ਨੇ, ਉਹ ਇੱਕ ਇਹਨਾਂ ਦੀਆਂ ਟਰਮਾਂ ਬਣਾਈਆਂ ਹੋਈਆਂ ਨੇ, ਉਸ ਦੇ ਅਧੀਨ ਵੀ ਰਕਬਾ ਇਹਨਾਂ ਨੇ ਜਿਹੜੇ ਲਗਭਗ ਚਾਰ ਪੰਜ ਵੱਡੇ ਸ਼ਹਿਰਾਂ ਦਾ, ਕਸਬਿਆਂ ਦਾ ਰਕਬਾ ਹੈਗਾ। ਐਵੇਂ ਅੰਮ੍ਰਿਤਸਰ ਵਿਕਾਸ ਅਥਾਰਟੀ ਅਧੀਨ ਹੈ, ਐਵੇਂ ਬਠਿੰਡਾ ਵਿਕਾਸ ਅਥਾਰਟੀ ਅਧੀਨ ਹੈ ਤੇ ਐਵੇਂ ਪਟਿਆਲਾ। ਪੰਜ ਜਿਹੜੀਆਂ ਇਹ ਵਿਕਾਸ ਅਥਾਰਟੀਆਂ ਸਰਕਾਰ ਦੀਆਂ ਇਸ ਵਿਭਾਗ ਦੇ ਅੰਡਰ ਕੰਮ ਕਰਦੀਆਂ ਨੇ, ਉਹ ਇਹ ਸਮਝ ਲਓ ਵੀ ਸਾਰੇ ਲਗਭਗ 18 ਦੇ ਲਗਭਗ ਕਸਬੇ ਤੇ ਜ਼ਿਲ੍ਹੇ ਆ, ਸ਼ਹਿਰ ਆ ਜਾਂਦੇ ਆ, ਜਿਨ੍ਹਾਂ ਦਾ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਅਫੋਰਡੇਬਲ ਤੇ ਯੋਜਨਾਬੱਧ ਵਿਕਾਸ ਦੀ ਸਾਡੀ ਉਤਸ਼ਾਹਤ ਕਰਨ ਦੀ ਖਾਤਰ ਸਾਡੀ ਪਲੈਨਿੰਗ ਹੈ। ਇਹ ਅਫੋਰਡੇਬਲ ਦੇ ਤੇ ਯੋਜਨਾਬੱਧ ਵਿਕਾਸ ਕਿਵੇਂ ਹੋਊਗਾ? ਵੀ ਇਹ ਸਾਰੀ ਜ਼ਮੀਨ ਦੇ ਉਹਨਾਂ ਨੇ ਖਸਰਾ ਨੰਬਰ ਦੇ ਤੇ, ਜਿੰਨੇ ਇਹ 24,000 ਏਕੜ ਤਾਂ ਤੇ ਕੁਛ ਪਲੱਸ ਤਾਂ ਇਕੱਲੇ ਲੁਧਿਆਣਾ ਦੀ ਹੈ, ਇਹ ਤੋਂ ਬਿਨਾਂ ਬਾਕੀ ਜਿਹੜੇ 18 ਸ਼ਹਿਰ ਤੇ ਕਸਬੇ ਹੈ, ਉਹਨਾਂ ਦੀ ਜਿਹੜੀ ਸਾਰੀ ਜ਼ਮੀਨ ਦੇ ਖਸਰਾ ਨੰਬਰ ਦੇ ਕੇ ਇਹਨਾਂ ਨੇ ਉੱਥੇ ਮਾਸਟਰ ਪਲਾਨ ਬਣਾ ਤੇ। ਮਾਸਟਰ ਪਲਾਨ ਦਾ ਭਾਵ ਆ ਵੀ ਅਸੀਂ ਸੜਕਾਂ ਕੱਢਤੀਆਂ ਤਾਂ ਕਿ ਉਹਦੇ ਆਧਾਰ ਤੇ ਇਹ ਵਿਸ਼ਵ ਵਪਾਰ ਬੈਂਕ ਤੋਂ ਲੋਨ ਲੈ ਸਕਣ। ਉਦੋਂ ਬਾਅਦ ਇਹ ਕਿਸਾਨਾਂ ਨੂੰ ਸਕੀਮ ਇਹ ਹੈਗੀ ਵੀ ਕਿਸਾਨਾਂ ਨੂੰ ਕਿਹਾ ਜਾਊਗਾ ਵੀ ਤੁਸੀਂ ਇਹ ਲੈਂਡ ਪੂਲਿੰਗ ਸਕੀਮ ਦੇ ਤਹਿਤ ਆਪਣੀ ਜ਼ਮੀਨ ਪੂਲ ਕਰਾ ਦਿਓ, ਤੁਹਾਨੂੰ 3 ਸਾਲਾਂ ਲਈ ਗੁਜ਼ਾਰਾ ਭੱਤਾ ਦਿੱਤਾ ਜਾਊਗਾ। ਜਿਹੜੀ ਤੁਹਾਡੀ ਜ਼ਮੀਨ ਆ, ਮੰਨ ਲਓ ਜੇ ਕਿਸੇ ਦਾ 1 ਕਿੱਲਾ ਹੈਗਾ, ਉਹ 'ਤੇ ਜਿਹੜੀ ਉਹਦੀ ਕੋਈ ਫਸਲ ਪੈਦਾ ਹੁੰਦੀ ਸੀ, ਉਹਦੀ ਖਾਤਰ ਤੁਹਾਨੂੰ 3 ਸਾਲ ਇਹਨੂੰ ਵਿਕਾਸ ਕਰਨ ਤੇ ਲੱਗਣਗੇ, ਓਨਾ ਚਿਰ ਲਈ 30,000 ਰੁਪਈਆ, 10,000 ਰੁਪਈਆ ਸਾਲਾਨਾ ਤੁਹਾਨੂੰ ਗੁਜ਼ਾਰਾ ਭੱਤਾ ਮਿਲ ਜੂਗਾ। ਉਸ ਤੋਂ ਬਾਅਦ ਆ ਜੇ ਕਿਸੇ ਨੇ 1 ਏਕੜ ਦਿੱਤਾ ਤਾਂ ਉਹਨੂੰ ਇੱਕ ਜਦੋਂ ਇਹ ਵਿਕਸਿਤ ਹੋ ਗਈ ਅਰਬਨ ਅਸਟੇਟ, ਤਾਂ ਉਦੋਂ ਬਾਅਦ ਉਹਦੀ ਨਿਲਾਮੀ ਹੋਊਗੀ ਪਲਾਟਾਂ ਦੀ, ਜਿਹਦੀ ਕੀਮਤ 27,000 ਸਕੁਏਅਰ ਗਜ ਤੋਂ ਸ਼ੁਰੂ ਹੋਊਗੀ। ਹਰੇਕ ਕਿਸਾਨ ਜਿਹੜਾ 1 ਏਕੜ ਆਪਣੀ ਜ਼ਮੀਨ ਪੂਲ ਕਰਾਊਗਾ, ਉਹਨੂੰ 1000 ਏਕੜ ਦਾ ਜਿਹੜਾ ਰਿਹਾਇਸ਼ੀ ਪਲਾਟ ਉਹਨੂੰ ਦਿੱਤਾ ਜਾਊਗਾ। ਉਹਦੀ 1000 ਏਕੜ ਦਾ, ਸੌਰੀ, 1000 ਵਰਗ ਗਜ ਦਾ ਉਹਨੂੰ ਦਿੱਤਾ ਜਾਊਗਾ। ਉਹਦੀ ਕੀਮਤ, ਜਿਹੜੀ ਉਹਦੀ ਜ਼ਮੀਨ ਦੀ ਕੀਮਤ ਹੈ, ਜੇ ਮਤਲਬ 27,000 ਤੋਂ ਸ਼ੁਰੂ ਹੋਈ, 30,000 ਪਰ ਗਜ ਹੋ ਗਏ ਤਾਂ 30 ਲੱਖ ਦਾ ਹੋ ਗਿਆ ਉਹ। ਵੀ ਉਹ ਜ਼ਮੀਨ ਉਹਨੂੰ ਜਿਹੜੀ ਹੁਣ ਪੂਲ ਕਰਾਊਗਾ, ਜਦੋਂ ਇਹ ਅਰਬਨ ਅਸਟੇਟ ਡਿਵੈਲਪ ਹੋ ਗਈ, ਉਦੋਂ ਉਹਨੂੰ ਮਿਲ ਜੂਗਾ। ਤੇ ਨਾਲ ਇੱਕ 100 ਵਰਗ ਗਜ ਦਾ, 10,000 10 ਲਾ ਲਓ, 100 ਵਰਗ, ਇੱਕ ਜਿਹੜੀ ਦੁਕਾਨ ਜਾਂ ਕਹਿ ਲਓ ਰਿਹਾਇਸ਼ੀ ਪਲਾਟ, ਇਹ ਉਹਨੂੰ ਮਿਲੂਗਾ। ਤੇ ਉਹ ਭਾਵੇਂ ਇੱਛਾ ਐਂ ਕਹੀ ਗਈ ਹੈ ਵੀ ਇਹ ਕਿਸਾਨਾਂ ਦੀ ਮਰਜ਼ੀ ਤੇ ਹੋਊਗਾ ਵੀ ਉਹਨੇ ਪੂਲ ਕਰਾਉਣੀ ਹੈ ਕਿ ਨਹੀਂ ਕਰਾਉਣੀ, ਪਰ ਜਦੋਂ ਮਾਸਟਰ ਪਲਾਨ ਬਣ ਗਈ, ਸੜਕਾਂ ਬਣ ਗਈਆਂ, ਜਿਹੜਾ ਸੜਕਾਂ 'ਚ ਏਰੀਆ ਆ ਗਿਆ, ਉੱਥੇ ਬੈਨ ਹੋ ਗਿਆ ਵੀ ਜਿਹੜੇ ਵੀ ਖੇਤ ਵਿੱਚ ਦੀ ਹੋਊਗਾ ਤਾਂ ਉਹ ਕਿਸਾਨ, ਉਹਨੂੰ ਕਿਸਾਨ ਦੀ ਮਰਜ਼ੀ ਨਹੀਂ ਹੋਊਗਾ। ਉਹਦੇ ਆਧਾਰ ਤੇ ਉਹਨਾਂ ਨੇ ਲੋਨ ਲੈ ਲਿਆ ਬੇਸ਼ੱਕ ਬੈਂਕ ਤੋਂ, ਫਿਰ ਉਹਦੀ ਕਿਸਾਨ ਦੀ ਮਰਜ਼ੀ ਰਹਿਣੀ ਨਹੀਂ ਵੀ ਉੱਥੇ ਆਪਦੀ ਉਹ ਖੇਤੀ ਕਰੇ। ਉਹ ਖੇਤੀ ਵਾਲਾ ਜਦੋਂ ਚਾਰ ਚੁਫੇਰੇ ਉਹ ਸੜਕਾਂ ਬਣ ਗਈਆਂ, ਖੇਤੀ ਉਹ ਤੋਂ ਪੈਣਾ ਹੀ ਚਾਹੀਦਾ, ਉਹਨੂੰ ਰਸਤੇ ਚਾਹੀਦੇ ਆ, ਉਹਦੀ ਮਜਬੂਰੀ ਬਣੂਗੀ ਵੀ ਉਹ ਪੂਲ ਉਹਨੂੰ ਕਰਾਉਣੀ ਪਊਗੀ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਬਹੁਤ ਵੱਡਾ, ਇਹ ਪੰਜਾਬ ਸਰਕਾਰ ਨੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਕਾਰਪੋਰੇਟ ਤਾਕਤਾਂ ਨੇ, ਜਿਵੇਂ ਪਹਿਲਾਂ 2000 ਦੇ ਵਿੱਚ, 2020 ਦੇ ਵਿੱਚ ਇਹਨਾਂ ਨੇ ਉਹ ਤਿੰਨ ਕਾਨੂੰਨ ਰਾਹੀਂ ਕਿਸਾਨਾਂ ਦੀ ਜ਼ਮੀਨ ਉਹਨਾਂ ਨੂੰ ਦੇ ਕੇ ਉੱਥੇ ਠੇਕਾ ਖੇਤੀ ਦੀ ਖਾਤਰ ਉਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦਿੰਦੇ ਸੀ। ਉਹਦਾ ਮਕਸਦ ਸੀਗੀ ਵੀ ਉੱਥੇ ਖੇਤੀ ਹੋਊਗੀ, ਪਰ ਹੁਣ ਉਹ ਕਾਨੂੰਨ ਵਾਪਸ ਹੋ ਗਏ ਸੰਘਰਸ਼ ਨਾਲ, ਉਹ ਉਹਨਾਂ ਦੀ ਸਕੀਮ ਫੇਲ ਹੋ ਗਈ। ਹੁਣ ਇਹਨਾਂ ਨੇ ਉਹ ਠੇਕਾ ਖੇਤੀ ਰਾਹੀਂ ਦੀ ਖਾਤਰ ਜ਼ਮੀਨ ਐਕਵਾਇਰ ਕਰਨ ਦੀ ਖਾਤਰ ਇਹ ਅਰਬਨ ਅਸਟੇਟਾਂ ਵਿਕਸਿਤ ਕਰਨ ਦੇ ਨਾਂ ਥੱਲੇ ਇਹ ਜ਼ਮੀਨਾਂ ਬਿਨਾਂ ਪੈਸਿਆਂ ਤੋਂ ਐਕਵਾਇਰ ਕਰਨਗੇ। ਉਦੋਂ ਬਾਅਦ, ਇਹ ਤੋਂ ਪਹਿਲਾਂ ਆਪਣਾ ਅਸੀਂ ਕਹਿੰਦੇ ਹਾਂ ਵੀ ਕਿਸਾਨਾਂ ਨਾਲ ਠੱਗੀ ਕਿਵੇਂ ਹੋਊਗੀ। ਇਹ ਤੋਂ ਪਹਿਲਾਂ ਇੱਕ ਮਿਸਾਲ ਆਪਣੀ ਮੋਹਾਲੀ ਦੀ ਹੈਗੀ ਹੈ, ਜਿਹਨੂੰ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਗਮਾਡਾ ਨੇ ਉੱਥੇ ਕੀਤਾ। ਉੱਥੇ ਵੀ ਜ਼ਮੀਨਾਂ ਹੀ ਪੂਲ ਕਰਵਾ ਗਈਆਂ। ਉਹ ਸਾਰੇ ਕਿਸਾਨ ਅਜੇ ਤੱਕ ਕਿੰਨੇ ਸਾਲ ਹੋ ਗਏ ਉਹ ਗਮਾਡਾ ਬਣੀ ਨੂੰ, ਉਹ ਅਜੇ ਵੀ ਦਰ ਦਰ ਦੇ ਧੱਕੇ ਖਾਂਦੇ ਫਿਰਦੇ ਆ। ਸੋ ਇਸ ਕਰਕੇ ਅਸੀਂ ਨਾ ਇਹ ਤੋਂ ਗਾਹਾਂ ਆਪਣੇ ਪ੍ਰਧਾਨ ਜੀ ਦੱਸਣਗੇ, ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ 9 ਤਰੀਕ ਨੂੰ।
9 ਤਰੀਕ ਨੂੰ ਕੀ ਕਰੋਗੇ?
9 ਤਰੀਕ ਨੂੰ ਸਾਨੂੰ ਦੱਸਣਗੇ ਵੀ ਸਾਡਾ ਐਲਾਨ ਹੋਊ, ਬਿਗਲ ਹੋਊਗਾ। ਇਹ ਕਿਸਾਨ ਜਿੱਥੇ ਜਥੇਬੰਦੀਆਂ ਜਿੰਨੀਆਂ ਹਾਜ਼ਰ ਹੋ ਗਈਆਂ ਵੀ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਕਿਸਾਨਾਂ ਨਾਲ ਐਡੇ ਵੱਡੇ ਉਹਨਾਂ ਦੀ ਜ਼ਮੀਨ ਹੜੱਪੀ ਜਾ ਰਹੀ ਹੈ, ਕਾਰਪੋਰੇਟਰਾਂ ਨੂੰ ਦੇਣ ਦੀ ਖਾਤਰ ਡਾਕਾ ਮਾਰਿਆ ਜਾ ਰਿਹਾ, ਬਿਨਾਂ ਪੈਸਿਆਂ ਤੋਂ ਉਹਨਾਂ ਦੀ ਜ਼ਮੀਨ ਦਾ ਕਬਜ਼ਾ ਕੀਤਾ ਜਾ ਰਿਹਾ, ਇਹਨੂੰ ਅਸੀਂ ਨਹੀਂ ਜਾਣ ਦੇਵਾਂਗੇ। ਅਸੀਂ ਪਿੰਡ ਪਿੰਡ ਜਾ ਕੇ ਇਕੱਲੇ ਇਕੱਲੇ ਕਿਸਾਨ ਕੋਲੇ ਜਿਹਦੀ ਜ਼ਮੀਨ ਉਹਨਾਂ ਨੇ ਆ ਖਸਰਾ ਨੰਬਰ ਆ ਗਏ, ਆ ਇਹਨਾਂ ਨੇ ਤਿੰਨ ਪੇਜਾਂ ਦਾ ਇਸ਼ਤਿਹਾਰ ਦਿੱਤਾ।
ਪੰਜਾਬ ਭਰ ਦੇ ਵਿੱਚ ਟੋਟਲ ਕਿੰਨੀ ਜ਼ਮੀਨ ਹੈ?
ਪੰਜਾਬ ਭਰ ਦੇ ਵਿੱਚ ਜੀ ਵੇਖੋ 18 ਤਾਂ ਕਸਬੇ, ਮੈਂ ਤੁਹਾਨੂੰ ਇਹ ਪੰਜ ਜਿਹੜੀਆਂ ਗਲਾ ਹੋ ਗਏ ਵਿਕਾਸ ਅਥਾਰਟੀਆਂ ਪਟਿਆਲਾ, ਤਿੰਨ ਤਾਂ ਮਾਲਵੇ ਦੀਆਂ ਹੋ ਗਈਆਂ, ਬਠਿੰਡਾ, ਪਟਿਆਲਾ ਤੇ ਲੁਧਿਆਣਾ, ਇੱਕ ਦੁਆਬੇ ਦੀ ਹੋ ਗਈ ਜਲੰਧਰ ਤੇ ਪੰਜਵੀਂ ਹੋ ਗਈ ਆਪਣੀ ਅੰਮ੍ਰਿਤਸਰ। ਇਹ ਪੰਜਾਂ ਵਿਕਾਸ ਅਥਾਰਟੀਆਂ ਅਧੀਨ 18 ਕਸਬੇ ਤੇ ਸ਼ਹਿਰਾਂ ਦਾ ਲੱਗੀਆਂ, ਜਿਹਦੇ ਵਿੱਚ ਨਵਾਂ ਸ਼ਹਿਰ ਹੈ, ਮੋਗਾ ਹੈ, ਫਿਰੋਜ਼ਪੁਰ ਹੈ।
36,000 ਏਕੜ ਬਣ
ਤੇ ਕੁੱਲ ਜਿਹੜਾ ਰਕਬਾ ਹੈਗਾ 36,000 ਏਕੜ ਦੇ ਲਗਭਗ ਰਕਬਾ, ਇੱਕ ਪਹਿਲੀ ਵਾਰੀ ਇਹ ਕਰਨਗੇ।
ਸਰ, ਤੁਸੀਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਹੈ, ਬਹੁਤ ਸਮਾਂ ਮਤਲਬ ਦਿੱਲੀ ਦੇ ਬਰੂਹਾਂ ਤੇ ਸੰਘਰਸ਼ ਕਰਨਾ ਪਿਆ ਸੀ। ਇਹਨੂੰ ਵੀ ਲੱਗਦਾ ਸੰਘਰਸ਼ ਕਰਨਾ ਪਏਗਾ ਇੱਥੇ?
ਇਹ ਤਾਂ ਸ਼ੁਰੂ ਕਰਨ ਜਾ ਰਹੇ ਆ, ਜਦੋਂ ਲੋਕ ਜਾਗਰਤ ਹੋਣਗੇ ਤੇ ਬਣੂਗਾ, ਉਹੀ ਅੰਦੋਲਨ ਬਣੂਗਾ। ਅੱਗੇ ਅਸੀਂ ਸਾਡੀ ਅਗਲੀ ਪਲਾਨ ਕੀ ਹੈ, ਇਹਨੂੰ ਸਾਡੇ ਰਣਨੀਤੀ ਇਹਨੂੰ ਸ਼ੁਰੂ ਕਰਨ ਦੀ, ਉਹ ਆਪਣੇ
ਬਲਵੰਤ ਸਿੰਘ ਜੀ ਬਹਿਰਾਮ।